ਸਿੰਦਾ ਗੱਲਾਂ ਕੱਲੇ ਅਮਰਤਪਾਲ ਦੀਆਂ ਕਰਦੇ ਅਮਰਤਪਾਲ ਦੇ ਨਾਲ ਪਾਈ ਜਗਤਾਰ ਸਿੰਘ ਹਵਾਰਾ ਵੀ ਅਕਾਲ ਤਖਤ ਤੇ ਬਿਠਾਉਣਾ ਸੀਨੇ ਫੇਰ ਦੇਖਾਂਗੇ ਕਿਹਦਾ ਚੂ ਕਰਦਾ ਜਿਹੜੀ ਪੰਜਾਬ ਦੀ ਰਾਜਨੀਤੀ ਹੈ ਉਹਦੇ ਵਿੱਚ ਭਾਈ ਅਮਰਤਪਾਲ ਸਿੰਘ ਗੱਜੂਗਾ ਕਿ ਅਕਾਲ ਤਖਤ ਸਾਹਿਬ ਧਾਰਮਿਕ ਜਿਹੜੀ ਰਾਜਨੀਤੀ ਹੈ ਧਾਰਮਿਕ ਜਿਹੜੀ ਜਥੇਬੰਦਕ ਟੱਚ ਸਾਡੇ ਅਕਾਲ ਤਖਸਾਲਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਕਰ ਸਿੰਘ ਹਵਾਰਾ ਵੀ 2027 ਦੇ ਵਿੱਚ ਬਾੜੇ ਲੈ ਕੇ ਆਵਾਂਗੇ ਸਾਡਾ ਵੀਰ ਦੀਪੂ ਸਿੱਧੂ ਕਹਿੰਦਾ ਹੁੰਦਾ ਸੀਗਾ ਉੱਡਣ ਨੂੰ ਅਸਮਾਨ ਚਾਹੀਦਾ ਤੇ ਭੱਜਣ ਨੂੰ ਬਾਲੇ ਨੂੰ ਰਾਹ ਖਾਤੀ ਚਾਹੀਦੀ ਏ ਸਾਨੂੰ ਦੋਵੇਂ ਚਾਹੀਦੇ ਨੇ ਖਾਲਸਾ ਜੀ ਦੋਨੇ ਚਾਹੀਦੇ ਨੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਸ਼ਹੀਦਾਂ ਦੀ ਧਰਤੀ ਤੇ ਪਹੁੰਚ ਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਸਰਦਾ ਦੇ ਫੁੱਲ ਭੇਟ ਕਰਦੇ ਹੋਏ ਸਾਰਾ ਪੰਥ ਖਾਲਸਾ ਸੰਗਤ ਗੁਰੂ ਸਾਹਿਬ ਦੇ ਚਰਨਾਂ ਧਿਆਨ ਧਾਰਕਦੇ ਹੋਏ ਗੱਜ ਕੇ ਆਖੋ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਅੱਜ ਨਵੀਂ ਪਾਰਟੀ ਦਾ ਆਗਾਜ਼ ਹੋ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਬਾਰਸ ਪੰਜਾਬ ਦੇ ਕੱਲ ਪਹਿਲਾ ਇਕੱਲੇ ਹੀ ਬਾਰਸ ਪੰਜਾਬ ਦੇ ਸੀ ਹੁਣ ਤਾਂ ਨਾਲ ਸ਼੍ਰੋਮਣੀ ਅਕਾਲੀ ਦਲ ਲੱਗ ਗਿਆ ਤੇ ਅਸੀਂ ਸਵਾ ਤੋਂ ਸਵਾ ਛੇਰ ਹੋ ਗਈ ਹੈ ਇਹ ਪਾਰਟੀ ਤੇ 2027 ਦੇ ਵਿੱਚ ਇਲੈਕਸ਼ਨ ਜਿੱਤ ਕੇ ਪੰਜਾਬ ਦੇ ਉੱਤੇ ਇਹ ਪਾਰਟੀ ਨੇ ਪੱਛਮ ਦਾ ਝੰਡਾ ਲਹਿਰਾਉਣਾ ਖਾਲਸਾ ਰਾਜ ਸ਼ੁਰੂ ਹੋਣਾ ਹੈ ਉਹ ਖਾਲਸਾ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਸ਼ੁਰੂ ਕੀਤਾ ਸੀਗਾ ਗੁਰਮਤਿ ਪਿਆਰਿਓ ਆਓ ਆਪਾਂ ਨੇ ਇਸ ਮਹਾਉਦੇਨ ਨਾਲ ਜੁੜਨਾ ਹੈ ਮੋੜੇ ਨਾਲ ਮੋੜਾ ਜੋੜ ਕੇ ਖੜਨਾ ਹਰੇਕ ਮਾਈ ਭਾਈ ਦਾ ਫਰਜ਼ ਬਣਦਾ ਹੈ ਇਸ ਤੋਂ ਪਹਿਲਾਂ ਬਹੁਤ ਪਾਰਟੀਆਂ ਬਣੀਆਂ ਨੇ ਬਹੁਤ ਸਾਰੇ ਆਪਾਂ ਲੀਡਰ ਦੇਖੇ ਨੇ ਜਿਹੜੇ ਚੱਲੇ ਹੋਏ ਕਾਰਤੂਸ ਨੇ ਉਹਨਾਂ ਨੇ ਕੰਮ ਨਹੀਂ ਆਉਣਾ ਹੁਣ ਨਵੇਂਆਂ ਨੂੰ ਆਪਾਂ ਨੂੰ ਜਿਹੜਾ ਹੈ ਮੌਕਾ ਦੇਣਾ ਚਾਹੀਦਾ ਹੈ ਸੰਗਤ ਜੀ ਤੇ ਜਿਹੜੀ ਪੰਜਾਬ ਦੀ ਰਾਜਨੀਤੀ ਹੈ ਉਹਦੇ ਵਿੱਚ ਭਾਈ ਅਮਰਤਪਾਲ ਸਿੰਘ ਕੱਜੂਗਾ ਤੇ ਅਕਾਲ ਤਖਸਦ ਸਾਹਿਬ ਧਾਰਮਿਕ ਜਿਹੜੀ ਰਾਜਨੀਤੀ ਐ ਧਾਰਮਿਕ ਜਿਹੜੀ ਜਥੇਬੰਦਕ ਟੱਚ ਸਾਡੇ ਅਕਾਲ ਤਖਸਦ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਵੀ 2027 ਦੇ ਵਿੱਚ ਬਾਹਰ ਲੈ ਕੇ ਆਵਾਂਗੇ ਤੁਸੀਂ ਤਾਂ ਗੱਲਾਂ ਇਕੱਲੇ ਅਮਰਤਪਾਲ ਦੀਆਂ ਕਰਦੇ ਹੋ ਅਮਰਪਾਲ ਦੇ ਨਾਲ ਪਾਈ ਜਗਤਾਰ ਸਿੰਘ ਹਵਾਲਾ ਵੀ ਅਕਾਲ ਤਖਤ ਨੇ ਬਿਠਾਉਣਾ ਸੀ ਨੇ ਫੇਰ ਦੇਖਾਂਗੇ ਕਿਹੜਾ ਚੂ ਕਰਦਾ ਖਾਲਸਾ ਜੀ ਮੈਂ ਨਾ ਤਾਂ ਐਮਐਲਏ ਬਣਨਾ ਨਾ ਐਮਪੀ ਬਣਨਾ ਨਾ ਆਪਾਂ ਨੇ ਚੋਣ ਲਾਉਣੀਆਂ ਸ਼੍ਰੋਮਣੀ ਕਮੇਟੀ ਦੀ ਅਸੀਂ ਤਾਂ ਓ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨਪ੍ਰੀਤ ਚਰਨ ਕਮਲ ਆਰੇ ਬਾਬਾ ਮਹਾ ਸਿੰਘ ਦੇ ਵਾਰਸਾ ਸੀ ਸਾਨੂੰ ਰਾਜ ਦੀ ਲੋੜ ਨਹੀਂ ਸਾਨੂੰ ਤਾਂ ਗੁਰੂ ਦੇ ਚਰਨਾਂ ਦੀ ਪ੍ਰੀਤੀ ਹੈ ਤੇ ਸੱਚ ਬੋਲਣ ਦਾ ਸਾਨੂੰ ਸਤਿਗੁਰੂ ਇਸੇ ਤਰ੍ਹਾਂ ਬਲ ਬਖਸ਼ੇ ਮੈਂ ਸਮੂਹ ਜਿਹੜੀਆਂ ਧਰਾਨੇ ਜਿੰਨੀਆਂ ਵੀ ਨੇ ਜਿੰਨੇ ਵੀ ਵੀਰ ਨੇ ਸਾਰਿਆਂ ਨੂੰ ਕਹਿੰਦਾ ਆਓ ਏਕਤਾ ਦੇ ਵਿੱਚ ਆਈਏ ਤੇ ਮੈਂ ਆਪ ਜੀ ਦੇ ਚਰਨਾਂ ਦੇ ਬੇਨਤੀ ਕਰਨਾ ਚਾਹੁੰਦਾ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ ਹੋਇਆ ਦੋ ਸਾਲ ਤੋਂ ਤੇ 25 ਤਰੀਕ ਨੂੰ ਆਈ ਜਗਤਾਰ ਸਿੰਘ ਹਵਾਰਾ ਜੀ ਕਹਿਣ ਮਤਾ ਇੱਕ ਵੱਡੀ ਕਾਲ ਦਿੱਤੀ ਗਈ ਹੈ ਮਾ ਪੰਚਾਇਤ ਦੀ ਸਮੂਹ ਪਾਠਕ ਧਿਰਾਂ ਨੂੰ ਕਿਸਾਨ ਜਥੇਬੰਦੀਆਂ ਨੂੰ ਸਮਾਜ ਸੇਵੀ ਜਥੇਬੰਦੀਆਂ ਨੂੰ ਤੇ ਸਾਰੇ ਮਜ਼ਦੂਰ ਜਥੇਬੰਦੀਆਂ ਨੂੰ ਅਪੀਲ ਹੈ ਘਰ ਘਰ ਦੇ ਮੈਂਬਰਾਂ ਨੂੰ ਅਪੀਲ ਹੈ ਕਿ 25 ਤਰੀਕ ਨੂੰ ਵੱਧ ਤੋਂ ਵੱਧ ਆਪਾਂ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ ਹੈ ਚੰਡੀਗੜ੍ਹ ਉਥੇ ਬਹੀਰਾਂ ਘੱਟ ਕੇ ਪਹੁੰਚੀਏ 25 ਤਰੀਕ ਨੂੰ ਜਿਹੜੀ ਮਹਾਪੰਚਾਇਤ ਸੱਦੀ ਗਈ ਹੈ ਇਹ ਇੱਕ ਨੋਖੀ ਮਹਾਪੰਚਾਇਤ ਹੋਵੇਗੀ ਖਾਲਸਾ ਜੀ ਮੈਂ ਆਪ ਜੀਆਂ ਨੂੰ ਫੇਰ ਬਾਦਸ ਪੰਜਾਬ ਦੇ ਜਥੇ ਬੰਦੀ ਦਾ ਜਿਹੜਾ ਪੁਨਰ ਗਠਨ ਹੋਇਆ ਹੈ ਸ਼੍ਰੋਮਣੀ ਅਕਾਲੀ ਦਲ ਬਾਦਸ ਪੰਜਾਬ ਦੇ ਬਣਿਆ ਸਾਡਾ ਵੀਰ ਦੀਪੂ ਸਿੱਧੂ ਕਹਿੰਦਾ ਹੁੰਦਾ ਸੀਗਾ ਉੱਡਣ ਨਾਲ ਅਸਮਾਨ ਚਾਹੀਦਾ ਤੇ ਭੱਜਣ ਨੂੰ ਬਾਰੇ ਨੂੰ ਰਾਹ ਧਰਤੀ ਚਾਹੀਦੀ ਏ ਸਾਨੂੰ ਦੋਵੇਂ ਚਾਹੀਦੇ ਨੇ ਖਾਲਸਾ ਜੀ ਦੋਨੇ ਚਾਹੀਦੇ ਨੇ 2027 ਦੇ ਵਿੱਚ ਅਵਸਰ ਸਰਕਾਰ ਬਣਾਵਾਂਗੇ ਜਦੋਂ ਦੀਪ ਸਿੰਧੂ ਨੇ ਨਾਲ ਮੇਰੀ ਗੱਲ ਹੋਈ ਸੀ ਦਰਾਹੇ ਉੱਥੇ ਉਹਨੇ ਕਿਹਾ ਸੀ ਮੈਂ ਅਲੈਕਸ ਹੁਣ ਨਹੀਂ ਲੜਨੀ ਜਿਹੜੀ ਲੰਘ ਕੇ ਗਈ ਐ ਅਸੀਂ 2027 ਦੇ ਵਿੱਚ ਗਰਾਊਂਡ ਪੱਧਰ ਤੇ ਤਿਆਰੀ ਕਰਾਂਗੇ ਤੇ ਬਾਸ ਪੰਜਾਬ ਦੇ ਜਥੇਬੰਦੀ ਦੀ ਸਰਕਾਰ ਬਣਾਵਾਂਗੇ ਤੇ ਬਾਈ ਦੀਪ ਸਿੰਘੂ ਦਾ ਬੋਲ ਕਦੇ ਟਾਲਾ ਨਹੀਂ ਗਿਆ ਉਹ ਤਾਂ ਸਾਚੀ ਹੋਏ ਤੇ ਬਾਸ ਪੰਜਾਬ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀ 2027 ਦੇ ਵਿੱਚ ਸਰਕਾਰ ਬਣਨੀ ਹੈ ਆਓ ਆਪਾਂ ਕਮਰ ਕਸੇ ਕਸ ਕੇ ਇਹਨਾਂ ਲੀਡਰਾਂ ਦਾ ਸਾਥ ਦਈਏ ਉਹਨਾਂ ਬੰਦੀ ਸਿੰਘਾਂ ਨੂੰ ਜਿਹੜੇ ਪ੍ਰਾਤਨ ਬੰਦੀ ਸਿੰਘ ਨੇ ਪਾਈ ਜਗਤਾਰ ਸਿੰਘ ਆਬਾਰਾ ਭਾਈ ਜਗਤਾਰ ਸਿੰਘ ਤਾਂ ਤਾਰਾ ਭਾਈ ਪਰਮਜੀਤ ਸਿੰਘ ਪਿਹੋਰਾ ਭਾਈ ਪਰਮ ਵਰਦੀਪ ਸਿੰਘ ਖੇੜਾ ਭਾਈ ਦਵਿੰਦਰਪਾਲ ਸਿੰਘ ਪੋਲਰ ਭਾਈ ਭਲਵੰਤ ਸਿੰਘ ਰਾਜੋਆਣਾ ਤੇ ਹੋਰ ਭਾਈ ਅਮਰਪਾਲ ਸਿੰਘ ਸਾਰੇ ਜਿੰਨੇ ਵੀ ਨੇ ਸਾਰਿਆਂ ਨੂੰ ਬਾਹਰ ਲੈ ਕੇ ਆਉਣਾ ਫੇਰ ਹੀ ਗੱਲ ਬਾਣੀ ਹੈ ਮੈਂ ਸਾਰਿਆਂ ਨੂੰ ਫੇਰ ਉਹਨਾਂ ਮਹਾਰਸੀ ਦਾ ਨੂੰ ਸਰਦਾਂ ਦੇ ਫੁੱਲ ਭੇਟ ਕਰਦਾ ਹੋਇਆ ਸਾਰਿਆਂ ਨੂੰ ਇਸ ਸਰੋਵਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਬਣ ਤੇ ਸਾਰਿਆਂ ਨੂੰ ਧੰਨਵਾਦ ਕਰਦੇ ਆ ਸਾਰਿਆਂ ਨੂੰ ਵਧਾਈਆਂ ਦਿੰਦਾ ਉਲਾ ਚੁਕਾਂ ਦੀ ਖੇਮਾਂ ਸੰਤ ਬਾਬਾ ਬਲਕਾਰ ਸਿੰਘ ਜੀ ਘੋਲੀਆਂ ਵਾਲੇ ਵੀ ਸਾਡੇ ਨਾਲ ਮੌਜੂਦ ਨੇ ਭੁੱਲਾ ਚੁੱਕਾਂ ਦੀ ਖਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ